ਤਮਣੀ ਨੂੰ ਮਾਂ ਦੇ ਘਰੀ ਮੁੰਜੀ ਕਵਿਤਾ ਕਜੋ ਕੋ ਅਜ ਕਾਲ ਦਾ ਜੋਣੀ ਇਨ ਦੀ ਹਾਲਤ ਕੋ ਥਈ ਹੋਈ ਹੈ ਕ ਸੀਨ ਸਪਾਟਾ ਗੱਛ ਕਰੇ ਤੋ ਕੂੜ ਕਪਟ ਕੇ ਸੱਚ ਕਰੇ ਤੋ ਘੋਟੀ ਨੱਚੋ ਨੱਚ ਕਰੇ ਤੋ ਬਰਾਈ ਨੇ ਪੈਟਰੋਲ ਪੈਂਜਾ ਜੋਈ ਗਾਡੀ ਖਾਚੋ ਖਚ ਕਰੇ ਤੋ ਗਾਡੀ ਸੇ ਸਟੋ ਸਟ ਕਰੇ ਤੋ ਪਾਰਕੀ ਗਾਡੀ ਜਟੋ ਜਟ ਕਰੇ ਤੋ ਵਗਰ ਗਜੇ ਜਾ ਵਟ ਕਰੇ ਤੋ ਉਭਾ ਰਖੀ ਨੇ ਵਾਰ ਮੜੇ ਹੀ ਨੀਚੀ ਹਕੜੀ ਲਟ ਕਰੇ ਤੋ

हले हिन घर में हिकिड़ी ॿार खणे थो ॿीड़ी मावे जा दान करे थो खोटे जा गुणगान करे थो डिस्के में ई तान करे थो रखी न मन में मोते मिथी ई ज़बान रखे थो वग़ैरह वीचारे बाना ॾे थो घर जटे ॾे थो ज्वाणी जा फसाना ॾे थो वेसन पिटाए जा आना ॾे थो ਤੇ ਹਲਦੇ ਰਸਤੇ ਹੁੱਲ ਕਰੇ ਤੋ ਬਗਲੇ ਬਗਲੇ ਭੁੱਲ ਕਰੇ ਤੋ ਗਾਲੀਆਂ ਜਾਈ ਭੁੱਲ ਕਰੇ ਤੋ ਠੌਕਾ ਰੱਖੇ ਠਾਟ ਪਿੜ ਜਾ 200 ਰੁਪਏ ਜੋ ਹੀ ਮੁੱਲ ਕਰੇ ਤੋ ਨਾਲ ਛੇਲੀ ਪੰਕਤੀ ਕਿ ਪਿੰਡ ਕੀ ਤਾਈ ਬਾਜ ਮਨੇ ਤੋ ਬਾਪਾ ਜਾਈ ਰਾਜ ਮਨੇ ਤੋ ਕੂੜਾਈ ਕੇ ਕੰਮ ਕਾਜ ਮਨੇ ਤੋ ਤੇ ਪਿੰਡ ਕੀ ਤਾਈ ਬਾਜ ਮਨੇ ਤੋ ਬਾਪਾ ਜਾਈ ਰਾਜ ਮਨੇ ਤੋ ਕੂੜਾਈ ਕੇ ਕੰਮ ਕਾਜ ਮਨੇ ਤੋ ਕਲਯੁਗ ਵਿਗੜਿਓ ਜਵਾਨੀਏ ਕੇ ਈ ਸਿਰਾਜ ਨੋੜੇ ਤਾਜ ਮਨੇ ਤੋ ਜੇ ਕਲਯੁਗ ਵਿਗੜਿਓ ਜਵਾਨੀਏ ਕੇ ਈ ਸਿਰਾਜ ਨੋੜੇ ਤਾਜ ਮਨੇ